ਆਸਰਾ ਫਾਊਂਡੇਸ਼ਨ ਵੱਲੋਂ ਅੱਜ ਬਰੇਟਾ ਦੇ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਅੱਖਾਂ ਦਾ 126ਵਾਂ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਸਫਲਤਾਪੂਰਵਕ ਲਗਾਇਆ ਗਿਆ।
ਮੇਰਾ ਨਾਮ ਅਜੈਬ ਸਿੰਘ ਜੀ, ਮੈਂ ਸੈਕਟਰੀ ਆਸਰਾ ਫਾਊਂਡੇਸ਼ਨ ਬਰੇਟਾ। ਅੱਜ ਬਰੇਟਾ ਵਿਖੇ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਅੱਖਾਂ ਦਾ 126ਵਾਂ ਫਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ 400 ਦੇ ਕਰੀਬ OPD ਹੋ ਗਈ, 75 ਦੇ ਕਰੀਬ ਜੋ ਮਰੀਜ਼ ਨੇ ਉਹ ਫਰੀ ਲੈਂਜ ਪਾਉਣ ਵਾਸਤੇ ਸਿਲੈਕਟ ਕੀਤੇ ਗਏ ਨੇ। ਇਹਨਾਂ ਸਾਰੇ ਮਰੀਜ਼ਾਂ ਨੂੰ ਸ਼ੰਕਰਾ ਹਸਪਤਾਲ ਲੁਧਿਆਣਾ ਦੇ ਵਿੱਚ ਲੈਂਜ ਪਵਾਉਣ ਵਾਸਤੇ ਲਿਆ ਜਾਂਦਾ ਹੈ, ਲਿਜਾਇਆ ਜਾਂਦਾ ਹੈ। ਕਿਸੇ ਵੀ ਮਰੀਜ਼ ਤੋਂ ਆਉਣ ਦਾ, ਜਾਣ ਦਾ, ਖਾਣ ਦਾ, ਰਹਿਣ ਦਾ, ਹਸਪਤਾਲ ਦਾ ਕਿਸੇ ਵੀ ਤਰੀਕੇ ਦਾ ਕੋਈ ਖਰਚਾ ਨਹੀਂ ਲਿਆ ਜਾਂਦਾ। ਇਹ ਜੋ ਲੈਂਜ ਨੇ ਬਿਲਕੁਲ ਮੁਫਤ ਪਵਾਏ ਜਾਂਦੇ ਨੇ। ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ ਅੱਖਾਂ ਦਾਨ ਦੀ ਵੀ ਇੱਕ ਮੁਹਿੰਮ ਚਲਾਈ ਗਈ ਹੈ। ਜੇ ਕੋਈ ਅੱਖਾਂ ਦਾਨ ਕਰਨੀਆਂ ਚਾਹੁੰਦਾ ਹੈ ਤਾਂ ਸੰਸਥਾ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ। ਜੇ ਕਿਸੇ ਵੀਰ ਦੇ ਪੁਤਲੀ ਪੈਣੀ ਹੈ ਤਾਂ ਉਹ ਵੀ ਸੰਸਥਾ ਦੇ ਕਿਸੇ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ। ਉਹਦੇ ਪੁਤਲੀ ਵੀ ਬਿਲਕੁਲ ਫਰੀ ਪਵਾਈ ਜਾਊਗੀ। ਅਗਲਾ ਕੈਂਪ 27 ਅਪ੍ਰੈਲ ਨੂੰ ਇਸੇ ਥਾਂ ਦੇ ਉੱਤੇ ਲੱਗੇਗਾ। ਧੰਨਵਾਦ ਜੀ।
ਮੈਂ ਆਸਰਾ ਫਾਊਂਡੇਸ਼ਨ ਬਰੇਟਾ ਪ੍ਰਧਾਨ ਡਾਕਟਰ ਗਿਆਨਚੰਦ ਆਜ਼ਾਦ। ਅੱਜ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਨੇੜੇ ਬੱਸ ਸਟੈਂਡ ਬਰੇਟਾ ਵਿਖੇ 126ਵਾਂ ਅੱਖਾਂ ਦਾ ਕੈਂਪ ਲਾਇਆ ਗਿਆ ਹੈ, ਜਿਸ ਦੇ ਵਿੱਚ ਮਰੀਜ਼ਾਂ ਦਾ ਚੈੱਕਅਪ, ਫ੍ਰੀ ਲੈਂਜ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਜਿੰਨੇ ਵੀ ਲੈਂਜ ਲਈ ਸਿਲੈਕਟ ਹੋਣਗੇ ਮਰੀਜ਼, ਉਹਨਾਂ ਨੂੰ ਅੱਜ ਹੀ ਸ਼ੰਕਰਾ ਹਸਪੀਟਲ ਲੁਧਿਆਣਾ ਵਿਖੇ ਲਿਜਾਇਆ ਜਾਵੇਗਾ। ਉੱਥੇ ਜਾ ਕੇ ਵੀ ਬਿਲਕੁਲ ਮੁਫਤ ਆਪਰੇਸ਼ਨ ਹੋਣਗੇ ਅਤੇ ਬਿਲਕੁਲ ਆਉਣ ਲੱਗੇ ਦਵਾਈਆਂ ਬਿਲਕੁਲ ਮੁਫਤ, ਖਾਣਾ ਰਹਿਣ ਦਾ ਮੁਫਤ, ਉੱਥੇ ਨਾਲ ਲੱਗੇ ਕਾਲੀ ਐਨਕ ਤੱਕ ਵੀ ਮੁਫਤ ਦਿੱਤੀ ਜਾਵੇਗੀ। ਨਾ ਜਾਣ ਦਾ ਕਿਰਾਇਆ ਕੋਈ, ਨਾ ਆਉਣ ਦਾ ਕਿਰਾਇਆ। ਹਰ ਮਹੀਨੇ ਆਖਰੀ ਐਤਵਾਰ ਅੱਖਾਂ ਦਾ ਕੈਂਪ ਲਾਇਆ ਜਾਂਦਾ ਹੈ। ਅਗਲਾ 127ਵਾਂ ਕੈਂਪ ਦੁਬਾਰਾ ਫੇਰ ਇੱਥੇ ਇਸੇ ਜਗ੍ਹਾ ਤੇ 27 ਤਾਰੀਖ ਨੂੰ ਲੱਗਣਾ ਹੈ।
ਲੰਗਰ ਦਾ ਵੀ ਪ੍ਰਬੰਧ ਪੱਕਾ ਜੀ ਇੱਥੇ?
ਲੰਗਰ ਦਾ ਪ੍ਰਬੰਧ ਜਿਹੜਾ ਹੈ ਉਹ ਬਰੇਟਾ ਵਿਖੇ ਭਾਈ ਗੁਰਦੁਆਰਾ ਸਾਹਿਬ ਕਨ੍ਹਈਆ ਜੀ ਵਿਖੇ ਜੋ ਬਾਬਾ ਰਣਜੀਤ ਸਿੰਘ ਟੈਨੀ ਨੇ ਇੱਥੇ ਪ੍ਰਬੰਧਕ, ਉਹਨਾਂ ਵੱਲੋਂ ਹਰ ਕੈਂਪ ਦੇ ਇਸੇ ਤਰ੍ਹਾਂ ਹੀ ਮੁਫਤ ਸੇਵਾ ਹੁੰਦੀ ਹੈ ਲੰਗਰ ਦੀ, ਉਹ ਵੀ ਬਿਲਕੁਲ ਫ੍ਰੀ ਹੈ।
ਕੀ ਨਾਮ ਬੇਬੇ?
ਬਾਈ ਜੀ, ਉਹ ਬਲਜੀਤ ਕੌਰ ਹੈ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਕਲਾਰਾਂ ਬਾਈ ਜੀ।
ਉਰੇ ਆਏ ਹੋ ਕੈਂਪ 'ਚ, ਕਿਵੇਂ ਲੱਗਿਆ ਜੀ?
ਕੈਂਪ ਬਹੁਤ ਕੋਟੀ ਕੋਟੀ ਪ੍ਰਣਾਮ ਹੈ ਬਾਈ ਜੀ। ਜਿਹੜੀ ਤੁਹਾਡੀ ਟੀਮ ਹੈ ਬਾਈ ਜੀ, ਉਹ ਬਹੁਤ, ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ, ਧੰਨਵਾਦ ਕਰਦੀ ਹਾਂ ਵੀ ਕੋਈ ਪੈਸਾ ਨਹੀਂ, ਕੋਈ ਪਾਈ ਨਹੀਂ, ਆਪਦਾ ਸਰਦਾ ਸਮਾਨ ਆਪਦਾ ਪਾਓ ਗੱਲੇ 'ਚ, ਠੀਕ ਹੈ ਨਾ? ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ। ਬਹੁਤ ਵਧੀਆ ਬਣ ਗਈ ਬਾਈ ਜੀ, ਇੰਨੀ ਸੋਹਣੀ ਨਿਗਾਹ ਬਣ ਗਈ ਬਾਈ ਜੀ। ਬਹੁਤ ਕੋਟੀ ਕੋਟੀ ਪ੍ਰਣਾਮ ਹੈ ਤੁਹਾਨੂੰ ਬਾਈ ਜੀ।
ਤੁਸੀਂ ਲੈਂਜ ਪਵਾਏ ਆ ਜੀ?
ਹਾਂਜੀ, ਲੈਂਜ ਪਵਾਇਆ ਬਾਈ ਜੀ।
ਕਿਵੇਂ ਬਣੀ ਹੈ ਜੀ ਨਿਗਾਹ?
ਬਹੁਤ ਵਧੀਆ ਬਣ ਗਈ ਬਾਈ ਜੀ।
ਕੋਈ ਪੈਸਾ ਟਕਾ ਜੀ?
ਨਾ ਜੀ, ਕੋਈ ਪੈਸਾ ਨਹੀਂ ਲਿਆ ਬਾਈ ਜੀ, ਕੋਈ ਉਹ ਨਹੀਂ ਕਰਿਆ ਹੈਗਾ ਸਾਡੇ ਤੋਂ। ਬਹੁਤ ਜਿਹੜਾ ਤੁਸੀਂ ਸੇਵਾ ਕਰਦੇ ਹੋ ਬਾਈ ਜੀ, ਇਹ ਵੀ ਤੁਹਾਡੇ ਦਾ ਬਹੁਤ ਧੰਨਵਾਦ ਹੈ ਬਾਈ ਜੀ।
ਤੇ ਰੋਟੀ ਪਾਣੀ ਦਾ
ਹਾਂ, ਕੋਈ ਸਭ ਕੁਝ ਸਾਨੂੰ ਮਿਲਦਾ ਤੇ ਜੀ, ਰੋਟੀ ਵੀ ਮਿਲਦੀ ਹੈ, ਦਲੀਆ ਵੀ ਮਿਲਦਾ ਤੇ ਸੇਵਾ ਬਹੁਤ ਵਧੀਆ ਹੋਈ ਹੈ ਬਾਈ ਜੀ ਸਾਡੀ।
ਬੇਬੇ, ਕੀ ਨਾਮ ਹੈ ਜੀ?
ਜਸਵੀਰ ਕੌਰ।
ਕਿਹੜਾ ਪਿੰਡ ਹੈ ਮਾਤਾ?
ਬੋਹਾ।
ਬੋਹਾ ਜੀ।
ਹਾਂਜੀ।
ਤੁਸੀਂ ਅੱਜ ਕੈਂਪ 'ਚ ਪਹੁੰਚੇ ਹੋ, ਅੱਖਾਂ ਕਰਵਾਈਆਂ ਜੀ?
ਹਾਂਜੀ। ਹਾਂਜੀ।
ਕਿਵੇਂ ਲੱਗਿਆ ਜੀ?
ਬਹੁਤ ਸੋਹਣਾ ਬੇਟੇ, ਬਹੁਤ ਸੋਹਣਾ।
ਨਿਗਾਹ ਵਧੀਆ ਬਣ ਗਈ?
ਨਿਗਾਹ ਬਹੁਤ ਸੋਹਣੀ ਬਣੀ ਹੈ। ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਕੋਈ ਕੁਛ ਨਹੀਂ। ਸਾਡੀ ਸੇਵਾ ਵੀ ਉੱਥੇ ਬਹੁਤ ਸੋਹਣੀ ਕੀਤੀ ਹੈ।
ਕੋਈ ਖਰਚਾ ਪਾਣੀ?
ਨਾ, 1 ਰੁਪਈਆ ਨਹੀਂ ਲਿਆ ਕਿਸੇ ਨੇ।
ਪ੍ਰਬੰਧ ਕਿਵੇਂ ਲੱਗਦੇ ਜੀ?
ਪ੍ਰਬੰਧ ਬਹੁਤ ਸੋਹਣਾ ਜੀ, ਬਹੁਤ ਸੋਹਣਾ ਪ੍ਰਬੰਧ ਹੈ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ। ਹਾਂ, ਅੱਖਾਂ ਨਿਗਾਹ ਬਹੁਤ ਸੋਹਣੀ ਬਣੀ ਹੈ।